ਮੈਂ ਖੇਤੀ ਦੇ ਫੀਲਡ 'ਚ ਦੋ ਹਜ਼ਾਰ ਦਸ ਤੋਂ ਆਇਆ। ਉਹ ਤੋਂ ਪਹਿਲਾਂ ਮੈਂ ਅਬਰੋਡ ਸੀਗਾ। ਅਬਰੋਡ ਤੋਂ ਆਉਣ ਤੋਂ ਬਾਅਦ ਮੈਂ ਖੇਤੀ ਦੇ ਫੀਲਡ 'ਚ ਸਟਾਰਟ ਕੀਤਾ ਆਪਣਾ ਕੰਮ। ਘਰ ਦੀ ਸੀਗੀ ਜ਼ਿਮੀਂਦਾਰਾ, ਅਤੇ ਸਟਾਰਟਿੰਗ 'ਚ ਮੈਂ ਡਾਈਵਰਸੀਫਿਕੇਸ਼ਨ ਦੇ ਕਰਨਾ ਚਾਹੁੰਦਾ ਸੀਗਾ। ਡਾਈਵਰਸੀਫਿਕੇਸ਼ਨ 'ਚ ਮੈਂ ਸਟਾਰਟ ਕੀਤੀ, ਜਿਹੜੀ ਸਟਾਰਟਿੰਗ ਮੈਂ ਐਲੋਵੇਰਾ ਲਗਾਈ ਸੀਗੀ, ਪਰ ਐਲੋਵੇਰਾ ਹੋਈ ਚੰਗੀ, ਕਾਮਯਾਬ ਹੋ ਗਈ, ਪਰ ਉਹਦੀ ਮਾਰਕੀਟਿੰਗ ਦੀ ਦਿੱਕਤ ਆਉਂਦੀ ਰਹੀ ਅਤੇ ਇਸ ਕਰਕੇ ਮੈਂ ਉਹਨੂੰ ਕਾਫੀ ਲੰਬੇ ਟਾਈਮ ਤੱਕ ਤਾਂ ਪਰਸਿਊ ਨਹੀਂ ਕੀਤਾ। ਪਰ ਜਿਹੜੀ ਜਿੰਨੀ ਲਗਾਈ ਸੀ ਉਹ ਮੈਂ ਉਹ ਉਨੀ ਦੀ ਮਾਰਕੀਟਿੰਗ ਕਰਕੇ ਉਸ ਤੋਂ ਬਾਅਦ ਐਲੋਵੇਰਾ ਨੂੰ ਡਰੋਪ ਕਰ ਦਿੱਤਾ। ਇਸੇ ਹੀ ਦੌਰਾਨ ਮੈਂ ਪੂਸਾ ਦਿੱਲੀ ਦੇ ਸੰਪਰਕ ਵਿੱਚ ਆਇਆ। ਉੱਥੋਂ ਮੈਂ ਕੁਛ ਬੈਕਟੀਰੀਆਜ਼ ਵਗੈਰਾ, P S B, K S B ਵਗੈਰਾ ਲੈਂਦਾ ਰਿਹਾ ਅਤੇ ਉਹਨਾਂ ਨੇ ਮੇਰੀ ਇੰਟਰਸਟ ਦੇਖਦੇ ਹੋਏ ਮੈਨੂੰ ਆਪਣੇ ਨਾਲ ਇਨਵੋਲਵ ਕੀਤਾ ਕਿ ਅਸੀਂ ਜਿਹੜੀ ਫੀਲਡ ਟਰਾਇਲਸ ਹੈਗੇ ਆ, ਉਹਦੇ 'ਚ ਤੁਸੀਂ ਵੀ ਸਾਡੇ ਨਾਲ ਰਲੋ। ਅਤੇ ਮੈਂ ਦੋ ਹਜ਼ਾਰ ਅਠਾਰਾਂ ਤੋਂ ਪੂਸਾ ਡੀਕੰਪੋਜ਼ਰ ਅਪਲਾਈ ਕਰ ਰਿਹਾ ਆਪਣੇ ਖੇਤਾਂ 'ਚ। ਸਟਾਰਟਿੰਗ ਮੈਂ ਜਿਹੜੀ ਹੈ ਚਾਰ ਕਨਾਲਾਂ ਤੋਂ ਕੀਤੀ ਸੀਗੀ। ਚਾਰ ਕਨਾਲਾਂ 'ਤੇ ਪ੍ਰੋਪਰਲੀ ਸਕਸੈਸਫੁਲ ਹੋਣ ਤੋਂ ਬਾਅਦ ਆ ਮੈਂ ਆਪਣੇ ਸਾਰੇ ਖੇਤ 'ਚ ਜਿਹੜੀ ਹੈਗੀ ਉਹ ਪੂਸਾ ਡੀਕੰਪੋਜ਼ਰ ਅਪਲਾਈ ਕਰਦਾ ਹਾਂ। ਅਤੇ ਜਿੰਨੀ ਵੀ ਮੇਰੇ ਖੇਤ ਦੀ ਪਰਾਲੀ ਹੁੰਦੀ ਆ, ਜਿੰਨੀ ਵੀ ਮੇਰੇ ਖੇਤ ਦੀ ਤੂੜੀ ਹੁੰਦੀ ਆ, ਝੋਨੇ ਦਾ ਜਿੰਨੇ ਰੈਸੀਡਿਊ ਰਹਿੰਦਾ ਹੈਗਾ, ਕਣਕ ਦੀ ਜਿੰਨੀ ਰੈਸੀਡਿਊ ਬਚਦੀ ਆ, ਉਹ ਸਾਰੀ ਮੈਂ ਆਪਣੇ ਖੇਤਾਂ ਦੇ ਵਿੱਚ ਹੀ ਮਿਲਾ ਦਿੰਦਾ, ਮਿੱਟੀ ਵਿੱਚ ਮਿਲਾ ਦਿੰਦਾ। ਮੈਂ ਖੇਤਾਂ ਵਿੱਚੋਂ ਕੋਈ ਚੀਜ਼ ਬਾਹਰ ਨਹੀਂ ਕੱਢਦਾ ਆ। ਇਹਦੇ ਨਾਲ ਇਹ ਹੋਇਆ ਕਿ ਮੇਰੀ ਮਿੱਟੀ ਦਾ ਟੈਕਸਚਰ ਜਿਹੜਾ ਹੈਗਾ ਉਹ ਕਾਫੀ ਚੇਂਜ ਹੋ ਗਿਆ। ਮੇਰੀ ਮਿੱਟੀ 'ਚ ਜਿਹੜਾ ਔਰਗੈਨਿਕ ਕਾਰਬਨ ਹੈਗਾ ਉਹ ਕਾਫੀ ਹੱਦ ਤੱਕ ਰੇਸ ਕਰ ਗਿਆ। ਅਤੇ ਮੇਰੇ ਪੰਜ ਸਾਲ 'ਤੇ ਜਿਹੜੇ ਆਪਣੇ ਦੋ ਹਜ਼ਾਰ ਅਠਾਰਾਂ ਤੋਂ ਜਿਹੜੇ ਪੂਸਾ ਡੀਕੰਪੋਜ਼ਰ ਦੇ ਵਰਕ ਹੋ ਰਹੇ ਹੈਗੇ ਆ, ਜਿਹੜੇ ਉਹਦੇ ਰਿਜ਼ਲਟਸ ਆ ਰਹੇ ਆ, ਇਹਨੂੰ ਦੇਖਦੇ ਹੋਏ ਲਾਸਟ ਈਅਰ ਦਿੱਲੀ ਦੀ ਇੱਕ ਯੂਨੀਵਰਸਿਟੀ ਹੈ, ਪ੍ਰਾਈਵੇਟ ਯੂਨੀਵਰਸਿਟੀ, ਉਹਨਾਂ ਨੇ ਵੀ ਮੇਰੇ ਨਾਲ ਜਿਹੜਾ ਹੈਗਾ ਪੂਸਾ ਡੀਕੰਪੋਜ਼ਰ ਦੇ ਉੱਤੇ ਵਰਕ ਕੀਤਾ ਹੈ। ਉਹਦੇ ਵੀ ਰਿਜ਼ਲਟਸ ਕਾਫੀ ਅੱਛੇ ਆਏ। ਅਤੇ ਇਸੇ ਹੀ ਦੌਰਾਨ ਮੇਰੇ ਇਸ ਵਰਕ ਨੂੰ ਦੇਖਦੇ ਹੋਏ ਮੇਰੇ ਮਿੱਟੀ ਦੇ ਸੈਂਪਲਸ ਜਿਹੜੇ ਹੈਗੇ ਆ, ਉਹ ਇੱਕ ਪ੍ਰਾਈਵੇਟ ਆਰਗੇਨਾਈਜੇਸ਼ਨ ਹੈਗੀ ਆ ਜਿਹੜੀ ਕਿ ਵਰਲਡ ਵਾਈਡ ਜਿਹੜਾ ਹੈ ਕਾਰਬਨ ਕ੍ਰੈਡਿਟ ਦਵਾਉਂਦੀ ਹੈਗੀ ਆ ਲੋਕ ਆਪਣੇ ਫਾਰਮਰਸ ਨੂੰ। ਉਹਨਾਂ ਨੇ ਮੇਰੀ ਮਿੱਟੀ ਦੇ ਸੈਂਪਲਸ ਲਏ ਹੈਗੇ ਆ, ਉਹ ਉਹਨਾਂ ਦੇ ਕ੍ਰਾਈਟੇਰੀਆ ਦੇ ਹਿਸਾਬ ਨਾਲ ਬਿਲਕੁਲ ਸਕਸੈਸਫੁਲ ਹੋਏ ਆ। ਅਤੇ ਆਉਣ ਵਾਲੇ ਟਾਈਮ 'ਚ ਹੋ ਸਕਦਾ ਉਹ ਵੀ ਮੇਰੇ ਜਿਹੜੇ ਕਾਰਬਨ ਕ੍ਰੈਡਿਟ ਜਿਹੜੇ ਹੈਗੇ ਆ ਉਹ ਵੀ ਮਿਲਣ ਦੇ ਚਾਂਸ ਬਣਦੇ ਪਏ ਆ, ਕਿਉਂਕਿ ਉਹਨਾਂ ਨੇ ਜਿਹਨੇ ਜਿਹੜੇ ਵੀ ਉਹਨਾਂ ਦੀ ਕ੍ਰਾਈਟੇਰੀਆ ਸੀ, ਜਿਹੜੀ ਵੀ ਉਹਨਾਂ ਦੀ ਰਿਕੁਆਇਰਮੈਂਟ ਸੀਗੀ, ਉਹ ਸਾਰੀ ਮੇਰੀ ਮਿੱਟੀ ਦੇ ਸੈਂਪਲਸ 'ਚ ਪੂਰੀ ਹੋ ਰਹੀ ਸੀਗੀ।
ਅਤੇ ਮੇਰੇ ਆਹ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਇਸ ਸਾਲ ਮਾਰਚ ਮਹੀਨੇ 'ਚ ਮੈਨੂੰ ਆਈ ਸੀ ਏ ਆਰ ਪੂਸਾ ਦਿੱਲੀ ਵੱਲੋਂ ਇਨੋਵੇਟਿਵ ਫਾਰਮਰ ਦਾ ਅਵਾਰਡ ਦਿੱਤਾ ਗਿਆ ਅਤੇ ਇਹ ਇੱਕ ਤਰ੍ਹਾਂ ਦੀ ਮੇਰੀ ਮਿਹਨਤ ਨੂੰ ਜਿਹੜਾ ਰੈਕੋਗਨਾਈਜ਼ ਕੀਤਾ ਗਿਆ, ਨੈਸ਼ਨਲ ਲੈਵਲ 'ਤੇ ਰੈਕੋਗਨਾਈਜ਼ ਕੀਤਾ ਕਿ ਹਾਂਜੀ, ਤੁਸੀਂ ਜਿਹੜਾ ਕੰਮ ਕਰ ਰਹੇ ਹੋ ਕਾਫੀ ਕਾਮਯਾਬ ਹੈਗਾ ਆ। ਇਸ ਲਈ ਵੀ ਤੁਸੀਂ ਦੇਖ ਸਕਦੇ ਹੋ ਮੇਰੇ ਖੇਤਾਂ 'ਚ ਕਣਕ ਲੱਗੀ ਹੋਈ ਹੈ। ਇਹ ਤੋਂ ਪਹਿਲਾਂ ਜਿੰਨੀ ਵੀ ਪਰਾਲੀ ਸੀਗੀ ਆਪਣੇ ਝੋਨੇ ਦੀ, ਇਹ ਸਾਰੀ ਦੀ ਸਾਰੀ ਖੇਤ ਦੇ ਵਿੱਚ ਹੀ ਮਿਲਾ ਦਿੱਤੀ ਗਈ ਹੈਗੀ ਆ, ਇੱਕ ਤੀਲਾ ਵੀ ਵਿੱਚੋਂ ਬਾਹਰ ਨਹੀਂ ਕੱਢਿਆ ਹੈ। ਅਤੇ ਅੱਗੇ ਨੂੰ ਵੀ ਮੇਰੀ ਕੋਸ਼ਿਸ਼ ਇਹੀ ਰਹੇਗੀ ਕਿ ਇਸੇ ਤਰੀਕੇ ਨਾਲ ਮੈਂ ਜਿਹੜਾ ਹੈਗਾ ਆ ਆਪਣੇ ਜ਼ਮੀਨ ਨੂੰ ਕਰੀਏ, ਇੰਪਰੂਵ ਕਰਾਂ। ਅਤੇ ਇੱਕ ਚੀਜ਼ ਮੈਂ ਇਹਦੇ ਨਾਲ ਇੱਕ ਚੀਜ਼ ਦੇਖੀ ਹੈ ਕਿ ਜਿਹੜਾ ਅਸੀਂ ਕਹਿੰਦੇ ਆ ਕਿ ਅਸੀਂ ਪੰਜਾਬ 'ਚ ਆਪਣੀ ਧਰਤੀ ਖਰਾਬ ਕਰ ਲਈ ਹੈ ਕੈਮੀਕਲਸ ਪਾ ਪਾ ਕੇ, ਧਰਤੀ ਖਰਾਬ ਨਹੀਂ ਹੋਈ ਹੈ। ਧਰਤੀ ਤੋਂ ਸਿਰਫ ਸਾਡੇ ਬੈਕਟੀਰੀਆਸ ਜਿਹੜੇ ਹੈਗੇ ਆ, ਜੀਵਾਣੂ ਜਿਹੜੇ ਆ, ਉਹ ਖਤਮ ਹੋਏ ਆ ਕੈਮੀਕਲਸ ਦੇ ਕਾਰਨ। ਅਤੇ ਇਹਨਾਂ ਨੂੰ ਦੁਬਾਰਾ ਸਰਵਾਈਵ ਕਰਾਉਣ ਦਾ ਤਰੀਕਾ ਇਹੋ ਹੀ ਹੈ ਕਿ ਸਾਡੀ ਧਰਤੀ 'ਚ ਜਿਹੜਾ ਔਰਗੈਨਿਕ ਕਾਰਬਨ ਹੈ ਉਹ ਵੱਧ ਜਾਏ। ਜਦੋਂ ਔਰਗੈਨਿਕ ਕਾਰਬਨ ਰੇਸ ਹੋ ਜਾਏਗਾ ਤਾਂ ਸਾਡੇ ਜਿਹੜੇ ਬੈਕਟੀਰੀਆਸ ਹੈਗੇ ਆ ਉਹ ਵੀ ਆਪਣੇ ਆਪ ਰੇਜ਼ ਹੋਣੇ ਸ਼ੁਰੂ ਹੋ ਜਾਣਗੇ, ਕਿਉਂਕਿ ਬੈਕਟੀਰੀਆ ਦੀ ਜਿਹੜੀ ਬੇਸ ਹੈ ਉਹ ਔਰਗੈਨਿਕ ਕਾਰਬਨ ਹੀ ਹੈ। ਜਿਸ ਧਰਤੀ 'ਚ ਔਰਗੈਨਿਕ ਕਾਰਬਨ ਜ਼ਿਆਦਾ ਹੋਏਗਾ, ਉੱਥੇ ਉਨੀ ਵਧੀਆ ਤਰੀਕੇ ਨਾਲ ਬੈਕਟੀਰੀਆ ਜਿਹੜੇ ਆ ਗਰੋਥ ਕਰਨਗੇ। ਅਤੇ ਮੈਂ ਇਹੋ ਹੀ ਚਾਹੁੰਦਾ ਹੈਗਾ ਕਿ ਆਪਣੇ ਪੰਜਾਬ ਦੇ ਜਿਹੜੇ ਜ਼ਿਮੀਂਦਾਰ ਹੈ, ਜਿਹੜੇ ਕਹਿੰਦੇ ਆ ਕਿ ਪਰਾਲੀ ਜਿਹੜੀ ਹੈਗੀ ਇੱਕ ਬਹੁਤ ਵੱਡਾ ਇਸ਼ੂ ਹੈਗਾ ਸਾਂਭਣ ਦਾ, ਉਹ ਕੋਈ ਇੱਦਾਂ ਇਸ਼ੂ ਨਹੀਂ ਹੈ। ਸਿਰਫ ਇੱਕ ਆਪਣੇ ਮਾਈਂਡ ਸੈਟ ਕਰਨ ਦੀ ਲੋੜ ਹੈ ਕਿ ਅਸੀਂ ਇਹਨੂੰ ਆਪਣੀ ਜ਼ਮੀਨ ਦੇ ਵਿੱਚ ਹੀ ਮਿਲਾਉਣਾ ਹੈਗਾ, ਖੇਤਾਂ 'ਚੋਂ ਬਾਹਰ ਨਹੀਂ ਕੱਢਣਾ ਆ। ਅਤੇ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਖੇਤ 'ਚ ਸਾਰੀ ਪਰਾਲੀ ਮੇਰੇ ਖੇਤ ਦੇ ਵਿੱਚ ਹੀ ਹੈ ਅਤੇ ਕੋਈ ਮੈਨੂੰ ਇੱਦਾਂ ਦਾ ਇਸ਼ੂ ਨਹੀਂ ਆਇਆ ਅੱਜ ਤੱਕ ਕਿ ਇਹਦਾ ਇਸ ਕਰਕੇ ਮੇਰੀ ਕੋਈ ਅਗਲੀ ਫਸਲ 'ਤੇ ਨੁਕਸਾਨ ਹੋਵੇ। ਨੁਕਸਾਨ ਕੀ, ਉਲਟਾ ਮੈਨੂੰ ਇਹਦਾ ਬੈਨੀਫਿਟ ਹੋ ਰਿਹਾ, ਕਿਉਂਕਿ ਜੋ ਪੂਸਾ ਡੀਕੰਪੋਜ਼ਰ ਹੈਗਾ ਇਹ ਵੀਹਾਂ ਦਿਨਾਂ ਦੇ ਵਿੱਚ ਵਿੱਚ ਜਿਹੜੀ ਹੈ ਪਰਾਲੀ ਨੂੰ ਤਕਰੀਬਨ ਅੱਸੀ ਪਰਸੈਂਟ ਤੱਕ ਗਲਾ ਦਿੰਦੀ ਹੈ। ਅਤੇ ਅਪਰੋਕਸੀਮੇਟਲੀ ਜਿਹੜੀ ਕਣਕ ਦੀ ਬਿਜਾਈ ਹੁੰਦੀ ਹੈ ਡੀਕੰਪੋਜ਼ਰ ਅਪਲਾਈ ਕਰਨ ਤੋਂ ਬਾਅਦ ਹੀ ਹੁੰਦੀ ਹੈ। ਅਤੇ ਕਹਿਣ ਦਾ ਮਤਲਬ ਹੈ ਜਦੋਂ ਕਣਕ ਨੂੰ ਨਿਊਟ੍ਰੀਐਂਟਸ ਦੀ ਲੋੜ ਪੈਂਦੀ ਹੈਗੀ ਆ ਤੀਹ ਚਾਲੀ ਦਿਨਾਂ ਦੀ ਸਟੇਜ 'ਤੇ, ਉਸ ਲਈ ਤੱਕ ਜਿਹੜੀ ਥੱਲੇ ਪਰਾਲੀ ਹੁੰਦੀ ਆ ਉਹ ਡੀਕੰਪੋਜ਼ ਹੋ ਚੁੱਕੀ ਹੁੰਦੀ ਹੈ ਕਾਫੀ ਹੱਦ ਤੱਕ। ਤਾਂ ਉਹਨਾਂ ਇਹ ਹੈ ਕਿ ਉਹ ਪਰਾਲੀ 'ਚੋਂ ਸਾਨੂੰ ਕਾਫੀ ਨਿਊਟ੍ਰੀਐਂਟਸ ਜਿਹੜੇ ਹੈਗੇ ਆ ਉਹ ਕਣਕ ਨੂੰ ਮਿਲਣੇ ਸ਼ੁਰੂ ਹੋ ਜਾਂਦੇ ਆ। ਮਤਲਬ ਇਹ ਇੱਕ ਸਰਕਲ ਹੈਗਾ ਕਿ ਜਿਹੜੀ ਪਿਛਲੀ ਫਸਲ ਸੀ ਉਹਦੇ ਰੈਸੀਡਿਊਸ 'ਚ ਜਿਹੜਾ ਨਿਊਟ੍ਰੀਐਂਟਸ ਹੈ ਉਹ ਸਾਡੀ ਅਗਲੀ ਫਸਲ ਨੂੰ ਮਿਲ ਜਾਂਦਾ। ਹੁਣ ਜਿਹੜੀ ਕਣਕ ਦੀ ਫਸਲ ਵਾਢੀ ਹੋਏਗੀ, ਉਸ ਤੋਂ ਬਾਅਦ ਉਹਦਾ ਜਿਹੜਾ ਨਾੜ ਹੋਏਗਾ ਉਹ ਵੀ ਸਾਰਾ ਮੈਂ ਇਸੇ ਤਰੀਕੇ ਨਾਲ ਮਿੱਟੀ ਵਿੱਚ ਮਿਲਾ ਦੇਣਾ ਆ। ਅਤੇ ਉਸ ਲਈ ਤਾਂ ਕਾਫੀ ਟਾਈਮ ਹੁੰਦਾ ਝੋਨਾ ਲਗਾਉਣ ਦੇ ਵਿੱਚ, ਤਕਰੀਬਨ ਮਹੀਨਾ ਡੇਢ ਮਹੀਨੇ ਦਾ ਟਾਈਮ ਹੁੰਦਾ। ਅਤੇ ਨਾਲ ਹੀ ਉਸ ਲਈ ਮੈਂ ਇਹਦੇ 'ਚ ਗ੍ਰੀਨ ਮੈਨੂਰਿੰਗ ਕਰਦਾ ਹੈਗਾ, ਜੰਤਰ ਬੀਜ ਦਿੰਦਾ ਆ, ਅਤੇ ਉਹ ਮੇਰੀ ਡਬਲ ਬੈਨੀਫਿਟ ਹੋ ਜਾਂਦਾ। ਇੱਕ ਤਾਂ ਗ੍ਰੀਨ ਮੈਨੂਰਿੰਗ ਦਾ ਬੈਨੀਫਿਟ ਮਿਲ ਜਾਂਦਾ ਮੈਨੂੰ, ਇੱਕ ਜਿਹੜੀ ਨੀਚੇ ਆਪਣੇ ਨਾੜ ਹੁੰਦਾ ਆ ਕਣਕ ਦਾ ਉਹ ਵੀ ਉਨੀ ਦੌਰਾਨ 'ਚ ਪੂਰੀ ਤਰ੍ਹਾਂ ਗਲ ਜਾਂਦਾ ਆ, ਅਤੇ ਜਿਹੜੀ ਝੋਨਾ ਆ ਉਹਨੂੰ ਉਹਦੇ ਨਾਲ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ ਹੈ। ਅਤੇ ਮੇਰੇ ਜਿਹੜੇ ਦੋ ਹਜ਼ਾਰ ਅਠਾਰਾਂ ਤੋਂ ਜਿਹੜੇ ਫੀਲਡ 'ਚ ਮੈਂ ਆਪਣੇ ਟਰਾਈ ਕਰ ਰਿਹਾ ਸੀਗਾ, ਆਪਣੇ ਪ੍ਰੈਕਟਿਸ ਕਰ ਰਿਹਾ ਸੀਗਾ, ਉਹਦੇ 'ਚ ਮੈਂ ਇਹ ਦੇਖਿਆ ਕਿ ਹੁਣ ਮੇਰੀ ਉੱਥੇ ਜਿਹੜੀ ਹੈਗੀ ਹੈ ਕੈਮੀਕਲਸ ਦੀ ਜਿਹੜੀ ਇਨਪੁਟ ਹੈਗੀ ਆ ਉਹ ਘੱਟ ਗਈ ਆ।
ਅਤੇ ਮੈਂ ਇਹੋ ਹੀ ਫੀਲ ਕਰ ਸਕਦਾ, ਕਹਿ ਸਕਦਾ ਹਾਂ ਕਿ ਜਿਹੜੇ ਸਾਡੇ ਇਨਕਮ ਦੀ ਅਸੀਂ ਗੱਲ ਕਰਦੇ ਹਾਂ ਕਿ ਜ਼ਿਮੀਂਦਾਰ ਦੀ ਇਨਕਮ ਜਿਹੜੀ ਉਹ ਰੇਸ ਨਹੀਂ ਹੋ ਰਹੀ, ਇਨਕਮ ਉੱਥੇ ਹੀ ਰੁਕੀ ਹੋਈ ਆ। ਹੁਣ ਅਸੀਂ ਇਹ ਤਾਂ ਕਰ ਨਹੀਂ ਸਕਦੇ ਕਿ ਸਾਡੀ ਜੇ ਤੀਹ ਕੁਇੰਟਲ ਦਾ ਝਾੜ ਹੈ ਤਾਂ ਉਹਨੂੰ ਸੱਠ ਕੁਇੰਟਲ ਕਰ ਲਈਏ, ਉਹ ਤਾਂ ਪੋਸੀਬਲ ਨਹੀਂ ਹੈ। ਪਰ ਉਹ ਤੀਹ ਕੁਇੰਟਲ ਦੀ ਜਿਹੜੀ ਸਾਡੀ ਇੱਕ ਇਨਕਮ ਹੈਗੀ ਆ, ਜਿਹਦਾ ਦੋ ਹਜ਼ਾਰ ਰੁਪਈਆ ਮੰਨ ਲਈਏ ਕਿ ਇਸ ਵੇਲੇ ਝੋਨੇ ਦਾ ਰੇਟ ਆ, ਸੱਠ ਹਜ਼ਾਰ ਰੁਪਈਆ ਕਿੱਲੇ ਦੀ ਇਨਕਮ ਹੈਗੀ ਆ, ਉਹਦੇ 'ਚੋਂ ਅਸੀਂ ਆਪਣਾ ਐਕਸਪੈਂਡੀਚਰ ਕਿਸ ਤਰੀਕੇ ਨਾਲ ਘੱਟ ਕਰੀਏ। ਜਿੰਨੇ ਐਕਸਪੈਂਡੀਚਰ ਘੱਟ ਹੋਣਗੇ ਉਨੀ ਸਾਡੀ ਜਿਹੜੀ ਹੈਗੀ ਆ ਬਚਤ ਹੋਏਗੀ, ਉਹੀ ਸਾਡੀ ਇਨਕਮ ਹੋਏਗੀ। ਅਤੇ ਐਕਸਪੈਂਡੀਚਰ ਘੱਟ ਕਰਨ ਦਾ ਇਹੋ ਹੀ ਤਰੀਕਾ ਹੈ ਕਿ ਜ਼ਮੀਨ ਨੂੰ ਹੈਲਦੀ ਕਰੋ, ਕੈਮੀਕਲ ਇਨਪੁਟਸ ਘੱਟ ਹੋ ਜਾਣ। ਕੈਮੀਕਲ ਇਨਪੁਟਸ ਦੇ ਜਦੋਂ ਖਰਚੇ ਘੱਟ ਗਏ, ਉਹੀ ਸਾਡੀ ਸੇਵਿੰਗ ਆ, ਉਹੀ ਸਾਡੀ ਇਨਕਮ ਹੈ। ਹੋਰ ਅਸੀਂ ਜੇ ਇਹਨੂੰ ਕਹੀਏ ਹੋਰ ਕਿਸੇ ਤਰੀਕੇ ਨਾਲ ਇਹਦੀ ਇਨਕਮ ਰੇਸ ਕਰਨ ਦੀ ਗੱਲ ਕਰੀਏ ਤਾਂ ਉਹ ਪੋਸੀਬਿਲਿਟੀ ਬਹੁਤ ਘੱਟ ਹੈ। ਪਰ ਇਹ ਪੋਸੀਬਿਲਿਟੀ ਹੈ ਨਾ, ਇਹ ਹੈ ਇੱਕ ਤਾਂ ਅਸੀਂ ਆਪਣੀ ਧਰਤੀ ਜਿਹੜੀ ਆ ਉਹਦੀ ਹੈਲਥ, ਸੋਇਲ ਦੀ ਹੈਲਥ ਨੂੰ ਇੰਪਰੂਵ ਕਰ ਦੇਵਾਂਗੇ। ਅਸੀਂ ਜਿਹੜੇ ਕੈਮੀਕਲਸ ਪਾ ਪਾ ਕੇ ਆਪਣੀ ਧਰਤੀ ਨੂੰ ਖਰਾਬ ਕੀਤਾ ਹੈਗਾ ਆ, ਉਹ ਇੰਪਰੂਵ ਹੋ ਜਾਏਗਾ, ਸਾਡਾ ਐਨਵਾਇਰਮੈਂਟ ਸਾਫ਼ ਹੋਏਗਾ। ਜਿਹੜੀ ਪੰਜਾਬ ਨੂੰ ਕਿਹਾ ਜਾਂਦਾ ਕਿ ਇੱਥੇ ਧੂੰਆਂ ਬਹੁਤ ਹੁੰਦਾ ਜੀ, ਪਰਾਲੀ 'ਤੇ ਅੱਗ ਲੱਗਦੀ ਹੈ, ਧੂੰਆਂ ਬਹੁਤ ਹੁੰਦਾ ਆ, ਉਸ ਚੀਜ਼ ਨੂੰ ਅਸੀਂ ਅਵੋਇਡ ਕਰ ਸਕਦੇ ਹਾਂ। ਐਨਵਾਇਰਮੈਂਟ ਅਸੀਂ ਆਪਣਾ ਕਲੀਅਰ ਕਰ ਸਕਦੇ ਆ, ਆਪਣੀ ਜ਼ਮੀਨ ਦੀ ਹੈਲਥ ਵਧਾ ਸਕਦੇ ਆ। ਅਤੇ ਇਹ ਦੋਨੋਂ ਵਰਕ ਕਰਨ 'ਤੇ ਸਾਡੀ ਅਗਰ ਸੇਵਿੰਗ ਹੁੰਦੀ ਹੈ, ਖਰਚੇ ਘੱਟਦੇ ਆ, ਤਾਂ ਉਹ ਸਾਡੀ ਇਨਕਮ ਵੀ ਹੋ ਗਈ। ਐਤਕੀ ਜਿਹੜਾ ਹੈਗਾ ਮੈਂ ਤੀਹ ਨਵੰਬਰ ਨੂੰ ਪੂਸਾ ਡੀਕੰਪੋਜ਼ਰ ਖੇਤ 'ਚ ਆਪਣੇ ਅਪਲਾਈ ਕੀਤਾ। ਉਹ ਤੋਂ ਬਾਅਦ ਮੈਂ ਡੀਕੰਪੋਜ਼ਰ ਅਪਲਾਈ ਕਰਕੇ ਨਾਲ ਹੀ ਐਮ ਬੀ ਪਲਾਓ ਦੇ ਨਾਲ ਜਿਹੜਾ ਹੈਗਾ ਸਾਰੀ ਪਰਾਲੀ ਜਿਹੜੀ ਆ ਉਹ ਮਿੱਟੀ 'ਚ ਦਬਾਤੀ ਅਤੇ ਉਹਦੇ ਬਾਅਦ ਰੋਟਾਵੀਟਰ ਨਾਲ ਜ਼ਮੀਨ ਨੂੰ ਪਲੇਨ ਕਰ ਲਿਆ। ਮੇਰਾ ਇਰਾਦਾ ਤਾਂ ਸੀਗਾ ਕਿ ਮੈਂ ਇੱਕ ਜਾਂ ਦੋ ਤਰੀਕ ਨੂੰ ਕਣਕ ਦੀ ਬਿਜਾਈ ਕਰ ਦੇਵਾਂ, ਪਰ ਮੌਸਮ ਦੇ ਕੁਛ ਇੱਦਾਂ ਦੇ ਅਲਰਟਸ ਆ ਰਹੇ ਸੀਗੇ ਜਿਹਨੂੰ ਦੇਖਦੇ ਹੋਏ ਮੈਂ ਰੁਕ ਗਿਆ, ਕਿਉਂਕਿ ਸੱਤ ਅੱਠ ਤਰੀਕ ਨੂੰ ਬਾਰਿਸ਼ ਹੋ ਗਈ ਸੀਗੀ ਅਤੇ ਇਸ ਕਰਕੇ ਥੋੜ੍ਹੀ ਜਿਹੀ ਮੇਰੀ ਬਿਜਾਈ ਡਿਲੇ ਹੋ ਗਈ ਅਤੇ ਮੇਰੀ ਬਾਰਾਂ ਤਰੀਕ ਨੂੰ ਜਾ ਕੇ ਬਿਜਾਈ ਹੋ ਸਕੀ। ਅਤੇ ਬਾਰਾਂ ਤਰੀਕ ਨੂੰ ਮੈਂ ਇੱਥੇ ਆਪਣੇ ਕਣਕ ਦੀ ਬਿਜਾਈ ਕੀਤੀ ਆ। ਮੇਰੀ ਇੱਥੇ ਤਿੰਨ ਚਾਰ ਵਰਾਇਟੀ ਲੱਗੀ ਹੋਈ ਹੈ ਐਤਕੀ ਮੈਂ ਲਗਾਈ ਆ। ਆਪਣੇ ਖਾਣ ਲਈ ਜਿਹੜੀ ਆ ਉਹ ਤਾਂ ਮੈਂ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਚਪਾਤੀ ਵਰਾਇਟੀ ਆ ਉਹ ਲਗਾਈ ਆ, ਜਿਹੜੀ ਕਿ ਆਪਣੇ ਖਾਣ ਵਾਸਤੇ ਸਪੈਸ਼ਲ ਲਗਾਈ ਗਈ ਆ। ਉਹ ਤੋਂ ਇਲਾਵਾ ਕਰਨਾਲ ਦੀ ਡੀ ਬੀ ਡਬਲਿਊ ਦੋ ਸੌ ਬਾਈ, ਤਿੰਨ ਸੌ ਤੇਤੀ, ਇੱਕ ਸੌ ਸਤਾਸੀ, ਇਹ ਤਿੰਨੋਂ ਡੀ ਬੀ ਡਬਲਿਊ ਕਰਨਾਲ ਦੀ ਵਰਾਇਟੀ ਹੈਗੀ ਆਈ ਸੀ ਆਰ ਦੀ, ਉਹ ਲਗਾਈ ਆ ਮੈਂ ਇਹਨਾਂ ਖੇਤਾਂ 'ਚ। ਅਤੇ ਇਹ ਤਿੰਨੋਂ ਹੀ ਵਰਾਇਟੀ ਐਤਕੀ ਮੈਂ ਪਹਿਲੀ ਵਾਰੀ ਟਰਾਈ ਕਰ ਰਿਹਾ ਹੈਗਾ ਆ। ਦੇਖਦੇ ਹਾਂ ਇਹਨਾਂ ਦੇ ਰਿਜ਼ਲਟਸ ਕੀ ਹੈਗੇ, ਕਿਉਂਕਿ ਸੁਣਿਆ ਕਾਫੀ ਅੱਛੀ ਰਿਜ਼ਲਟਸ ਇਹਦੇ ਮਿਲੇ ਹੈਗੇ ਆਪਣੇ ਏਰੀਏ 'ਚ, ਕਿਉਂਕਿ ਇਸ ਵੇਲੇ ਤੱਕ ਜੋ ਇਹਦੀ ਜਰਮੀਨੇਸ਼ਨ ਹੈਗੀ ਆ, ਜੋ ਪਲਾਂਟ ਦੀ ਗਰੋਥ ਹੈਗੀ ਆ, ਉਹ ਤਾਂ ਕਾਫੀ ਅੱਛੀ ਲੱਗ ਰਹੀ ਆ। ਬਾਕੀ ਆਉਣ ਵਾਲਾ ਟਾਈਮ ਦੱਸੇਗਾ ਕਿ ਕੀ ਇਹਦੇ 'ਚ ਸਾਨੂੰ ਬੈਨੀਫਿਟਸ ਮਿਲਦੇ ਆ, ਕਿੰਨੇ ਇਹਦਾ ਝਾੜ ਹੈਗਾ ਵੱਧ। ਜਿਹੜਾ ਇੱਕ ਖੇਤ ਮੈਂ ਤੁਹਾਨੂੰ ਦੱਸਿਆ ਕਿ ਤਕਰੀਬਨ ਦੋ ਹਜ਼ਾਰ ਅਠਾਰਾਂ ਤੋਂ ਜਿਹੜੇ ਚਾਰ ਕਨਾਲ 'ਚ ਮੈਂ ਕਰ ਰਿਹਾ ਸੀਗਾ ਸਟਾਰਟਿੰਗ 'ਚੋਂ, ਉਹਦੇ 'ਚ ਤਾਂ ਮੇਰੀ ਖਾਦ ਦੀ ਇਨਪੁਟ ਜਿਹੜੀ ਹੈ ਅਪਰੋਕਸੀਮੇਟਲੀ ਪੰਜਾਹ ਪਰਸੈਂਟ 'ਤੇ ਆ ਗਈ ਹੈ। ਡਾਇਆ ਵੀ ਘੱਟ ਗਿਆ, ਯੂਰੀਆ ਵੀ ਘੱਟ ਗਿਆ। ਪੋਟਾਸ਼ ਦੀ ਸਾਨੂੰ ਇੱਥੇ ਲੋੜ ਨਹੀਂ ਪੈਂਦੀ ਹੈ ਕਿਉਂਕਿ ਸਾਡੀ ਜ਼ਮੀਨ 'ਚ ਸੋਇਲ ਟੈਸਟ 'ਚ ਪਹਿਲਾਂ ਹੀ ਪੋਟਾਸ਼ ਦੀ ਜਿਹੜੀ ਮਾਤਰਾ ਕਾਫੀ ਹੱਦ ਤੱਕ ਹੈਗੀ ਆ। ਬਾਕੀ ਇਹ ਹੈ ਕਿ ਮੈਂ ਡੀਕੰਪੋਜ਼ਰ ਦੇ ਨਾਲ ਨਾਲ ਹੀ ਜਿਹੜੇ ਬਾਇਓ ਫਰਟੀਲਾਈਜ਼ਰਸ ਆ, ਜਿੱਦਾਂ P S B, K S B, ਐਗਜੈਕਟੋਬੈਕਟਰ ਹੋ ਗਏ, ਜਿੰਕ ਜਿੰਕ ਦੇ ਹੋ ਬੈਕਟੀਰੀਆਸ ਹੋ ਗਏ ਜਾਂ ਆਇਰਨ ਬੈਕਟੀਰੀਆਸ ਹੋ ਗਏ, ਇਹ ਵੀ ਮੈਂ ਨਾਲ ਨਾਲ ਯੂਜ਼ ਕਰਦਾ। ਇਹਦਾ ਬੈਨੀਫਿਟ ਇਹ ਹੁੰਦਾ ਹੈ ਕਿ ਜਿਹੜੀ ਮੇਰੀ ਖਾਦ ਹੈ, ਇੱਕ ਤਾਂ ਉਹਨੂੰ ਉਹਨੂੰ ਉਹ ਅੱਛੀ ਤਰ੍ਹਾਂ ਮੋਬਿਲਾਈਜ਼ ਕਰਕੇ ਬੂਟਿਆਂ ਨੂੰ ਦਿੰਦਾ। ਬਾਕੀ ਜਿਹੜੀ ਜ਼ਮੀਨ ਦੇ ਵਿੱਚ ਆਪਣੇ ਪੋਟਾਸ਼ ਹੋ ਗਈ ਜਾਂ ਫੋਸਫੋਰਸ ਹੋ ਗਈ, ਜਿਹੜੀ ਪੱਥਰ ਫਾਰਮ 'ਚ ਹੋ ਗਈ ਹੈ, ਜਿਹੜੀ ਬੂਟਿਆਂ ਨੂੰ ਨਹੀਂ ਲੱਗ ਰਹੀ ਹੈ ਪਰ ਜ਼ਮੀਨ 'ਚ ਅਵੇਲੇਬਲ ਹੈ, ਉਹ ਬੈਕਟੀਰੀਆ ਉਹਨੂੰ ਵੀ ਅਵੇਲੇਬਲ ਕਰਵਾ ਕੇ ਜਿਹੜਾ ਹੈ ਬੂਟਿਆਂ ਨੂੰ ਦੇ ਰਹੇ ਆ। ਅਤੇ ਇਸ ਤਰੀਕੇ ਨਾਲ ਮੇਰੀ ਇੱਕ ਤਾਂ ਸੋਇਲ ਹੈਲਥ ਇੰਪਰੂਵ ਹੋ ਰਹੀ ਹੈ, ਖਾਦ ਦੀ ਇਨਪੁਟ ਜਿਹੜੀ ਹੈ ਉਹ ਘੱਟ ਗਈ ਹੈ। ਇਹ ਤਾਂ ਮੈਂ ਤੁਹਾਨੂੰ ਚਾਰ ਕਨਾਲ ਦੀ ਦੱਸੀ। ਬਾਕੀ ਜਿਹੜੀ ਖੇਤ ਆ ਉਹ ਮੇਰੇ ਐਤਕੀ ਦੂਜਾ ਸਾਲ ਹੋਇਆ ਜਿੱਥੇ ਮੈਂ ਸਾਰੇ ਖੇਤਾਂ 'ਚ ਸਟਾਰਟ ਕਰਤਾ ਹੈ ਕਰਨਾ, ਅਤੇ ਮੈਨੂੰ ਉਮੀਦ ਹੈ ਐਤਕੀ ਕਣਕ ਜਿਹੜੀ ਹੈਗੀ, ਕਣਕ 'ਤੇ ਵੀ ਮੈਨੂੰ ਘੱਟ ਹੀ ਦੇਣਾ ਪਏਗਾ ਕਿਉਂਕਿ ਮੈਂ ਜਿਹੜਾ ਡਾਇਆ ਹੈਗਾ ਉਹ ਜਦੋਂ ਬੇ ਬੇਸਲ ਡੋਜ਼ 'ਚ ਪਾਇਆ ਸੀਗਾ ਉਹ ਤਾਂ ਡਾਇਆ ਮੈਂ ਘੱਟ ਪਾਇਆ ਆ। ਹੁਣ ਦੇਖਦਾ ਕਿ ਯੂਰੀਆ ਦਾ ਜਿਹੜਾ ਟਾਈਮ ਆਏਗਾ ਉਸ ਲਈ ਯੂਰੀਆ ਦੀ ਪਹਿਲਾਂ ਤਾਂ ਡੋਜ਼ ਘੱਟ ਪਾਵਾਂਗਾ ਅਤੇ ਉਮੀਦ ਹੈ ਕਿ ਘੱਟ ਨਾਲ ਹੀ ਕੰਮ ਮੇਰਾ ਚੱਲ ਸਕਦਾ ਹੈਗਾ ਆ। ਜਿਹੜੇ ਮੇਰੀ ਮਿੱਟੀ ਦੀ ਪਰਖ ਹੈਗੀ ਆ ਉਹ ਤਕਰੀਬਨ ਡੀਕੰਪੋਜ਼ਰ ਅਪਲਾਈ ਕਰਨ ਤੋਂ ਪਹਿਲਾਂ ਅਤੇ ਡੀਕੰਪੋਜ਼ਰ ਅਪਲਾਈ ਕਰਨ ਤੋਂ ਮਹੀਨਾ ਡੇਢ ਮਹੀਨੇ ਬਾਅਦ ਪੂਸਾ ਤੋਂ ਸਾਇੰਟਿਸਟ ਜਾਂ ਉਹਨਾਂ ਦੇ ਕੋਈ ਰਿਪਰੈਜ਼ੈਂਟੇਟਿਵ ਆਉਂਦੇ ਆ, ਉਹ ਖੁਦ ਹੀ ਮੇਰੇ ਖੇਤਾਂ 'ਚੋਂ ਆਪਣੇ ਆਪ ਹੀ ਜੋ ਉਹਨਾਂ ਨੂੰ ਰਿਕੁਆਇਰਮੈਂਟ ਹੁੰਦੀ ਹੈ ਮੇਰੀ ਸੋਇਲ ਜਿਹੜੀ ਹੈਗੀ ਉਹ ਕਲੈਕਟ ਕਰਕੇ ਲਿਜਾ ਕੇ ਆਪਣੇ ਪੂਸਾ ਲੈਬੋਰਟਰੀ 'ਚ ਹੀ ਮੇਰੇ ਸਾਰੇ ਸੋਇਲ ਟੈਸਟ ਹੁੰਦੇ ਆ। ਅਤੇ ਉਹਨਾਂ ਦੀ ਉਹਨਾਂ ਕੋਲ ਪੂਰੇ ਰਿਕਾਰਡਸ ਪਏ ਹੋਏ ਆ। ਉਹਨਾਂ ਦੇ ਰਿਕਾਰਡ ਦੇ ਮੁਤਾਬਿਕ ਹੀ ਮੈਨੂੰ ਇਹ ਪਤਾ ਲੱਗ ਰਿਹਾ ਕਿ ਜਿਹੜੀ ਮੇਰੀ ਸੋਇਲ ਦੀ ਹੈਲਥ ਜਿਹੜੀ ਹੈ ਉਹ ਡੇ ਬਾਈ ਡੇ ਜਿਹੜੀ ਇੰਪਰੂਵ ਹੋ ਰਹੀ ਹੈ। ਹਰ ਸੀਜ਼ਨ 'ਤੇ ਜਿਹੜਾ ਇਹ ਪੂਸਾ ਡੀਕੰਪੋਜ਼ਰ ਅਪਲਾਈ ਹੋ ਰਿਹਾ, ਇਹਦੇ ਨਾਲ ਸੋਇਲ ਦੇ ਮੇਰੇ ਜਿਹੜੇ ਮਾਈਕਰੋਬਸ ਹੈਗੇ ਆ ਉਹ ਕਾਫੀ ਜ਼ਿਆਦਾ ਰੇਜ਼ ਹੋ ਰਹੇ ਆ, ਔਰ ਨਾਲ ਹੀ ਮੇਰੇ ਜਿਹੜੇ ਸੋਇਲ ਦੀ ਔਰਗੈਨਿਕ ਕਾਰਬਨ ਹੈ ਉਹ ਵੀ ਹਰ ਟੈਸਟ 'ਚ ਇੰਪਰੂਵ ਹੁੰਦੀ ਜਾ ਰਹੀ ਹੈ, ਵਧੀ ਜਾ ਰਹੀ ਹੈ। ਜਿਹੜੀ ਪਹਿਲੀ ਸਭ ਤੋਂ ਪਹਿਲਾਂ ਮੇਰਾ ਜੇ ਮੇਰੀ ਗੱਲ ਮੈਂ ਗੱਲ ਕੀਤੀ ਸੀ ਚਾਰ ਕਨਾਲ ਵਾਲਾ ਖੇਤ ਜਿੱਥੋਂ ਮੈਂ ਸਟਾਰਟ ਕੀਤਾ ਸੀ, ਪਹਿਲੇ ਸਾਲ ਦੋ ਹਜ਼ਾਰ ਅਠਾਰਾਂ 'ਚ ਮੇਰੇ ਉਹਦੇ 'ਚ ਜਿਹੜਾ ਔਰਗੈਨਿਕ ਕਾਰਬਨ ਸੀਗਾ ਉਹ ਪੁਆਇੰਟ ਫਾਈਵ ਸੀਗਾ, ਅਤੇ ਪਿਛਲੇ ਸਾਲ ਦੀ ਜਿਹੜੀ ਮੇਰੀ ਰਿਪੋਰਟ ਆਈ ਹੈਗੀ ਆ ਉਹਦੇ 'ਚ ਉਹ ਇੰਪਰੂਵ ਕਰਕੇ ਵਨ ਪੁਆਇੰਟ ਜ਼ੀਰੋ ਤੱਕ ਹੋ ਗਿਆ, ਮਤਲਬ ਜਸਟ ਡਬਲ ਹੋ ਗਿਆ ਔਰਗੈਨਿਕ ਕਾਰਬਨ। ਤਾਂ ਅਗਰ ਮੈਂ ਗੱਲ ਕਰਾਂ ਅਠਾਰਾਂ ਉੱਨੀ ਤੋਂ, ਅਠਾਰਾਂ ਤੋਂ ਸਟਾਰਟ ਕਰਕੇ ਵੀਹ ਇੱਕੀ ਤੱਕ ਦੀ ਗੱਲ ਕਰੀਏ ਤਾਂ ਜੇ ਤਿੰਨ ਚਾਰ ਸਾਲ 'ਚ ਮੇਰਾ ਔਰਗੈਨਿਕ ਕਾਰਬਨ ਪੁਆਇੰਟ ਫਾਈਵ ਤੋਂ ਇੱਕ ਹੋ ਗਿਆ, ਅਤੇ ਅਗਰ ਦੋ ਚਾਰ ਸਾਲ ਹੋਰ ਮੈਂ ਕਰਾਂ ਤਾਂ ਇਹ ਹੋ ਸਕਦਾ ਡੇਢ ਤੋਂ ਦੋ ਤੱਕ ਵੀ ਆ ਜਾਏ। ਤਾਂ ਅਗਰ ਇੰਨਾ ਔਰਗੈਨਿਕ ਕਾਰਬਨ ਖੇਤਾਂ 'ਚ ਆ ਜਾਏ ਤਾਂ ਮੈਨੂੰ ਨਹੀਂ ਲੱਗਦਾ ਕਿ ਹੋਰ ਸਾਨੂੰ ਕਿਸੇ ਇਨਪੁਟਸ ਦੀ ਇੰਨੀ ਲੋੜ ਪਏਗੀ। ਸਾਡੀ ਸੋਇਲ ਜਿਹੜੀ ਆ ਉੱਦਾਂ ਹੀ ਬਹੁਤ ਅੱਛੀ ਹੈਲਦੀ ਬਣ ਜਾਏਗੀ। ਪਾਣੀ ਦਾ ਮੇਰੇ ਖੇਤ ਦੀ ਜੋ ਇਸ ਖੇਤ ਦੀ ਪੋਜੀਸ਼ਨ ਹੈ, ਇੱਥੇ ਸਾਡੇ ਮੈਂ ਕਹਿ ਸਕਦਾ ਕਿ ਸਾਡਾ ਖੇਤ ਜਿਹੜਾ ਠੰਡਾ ਹੈਗਾ, ਇੱਥੇ ਪਾਣੀ ਬਹੁਤ ਛੇਤੀ ਨਹੀਂ ਸੁੱਕਦਾ ਹੈਗਾ।
ਵਾਟਰ ਹੋਲਡਿੰਗ ਕਪੈਸਿਟੀ ਬਹੁਤ ਅੱਛੀ ਹੈ ਇਹਦੀ। ਅਤੇ ਕਣਕ 'ਚ ਨੋਰਮਲ ਅਗਰ ਬਾਰਿਸ਼ ਜ਼ਿਆਦਾ ਨਾ ਹੋਵੇ ਤਾਂ ਕਣਕ ਸਾਡੇ ਮੇਰੇ ਖੇਤ 'ਚ ਦੋ ਪਾਣੀ ਨਾਲ ਹੋ ਜਾਂਦੀ ਆ। ਬਾਕੀ ਇਹ ਹੈ ਕਿ ਮੈਂ ਆਪਣੇ ਮੋਟਰ ਜਿਹੜੀ ਹੈਗੀ ਆ, ਉਹ ਮੇਰੀ ਮੋਬਾਈਲ 'ਤੇ ਕਨੈਕਟਡ ਹੈਗੀ ਆ। ਮੈਂ ਮੋਬਾਈਲ ਦੇ ਨਾਲ ਹੀ ਆਪਣੀ ਮੋਟਰ ਨੂੰ ਆਪਰੇਟ ਕਰਦਾ। ਇਹਦੇ ਨਾਲ ਇਹ ਹੈ ਕਿ ਮੇਰੀ ਜਿਹੜੇ ਪਾਣੀ ਦੀ ਕੰਜੰਪਸ਼ਨ ਹੈ, ਵੇਸਟੇਜ ਜਿਹਨੂੰ ਅਸੀਂ ਕਹਿੰਦੇ ਆ, ਉਹ ਜ਼ੀਰੋ ਹੈ, ਕਿਉਂਕਿ ਮੈਂ ਮੋਬਾਈਲ ਦੇ ਨਾਲ ਮੈਂ ਕਨੈਕਟਡ ਰਹਿੰਦਾ ਹੈਗਾ। ਜ਼ਰੂਰੀ ਨਹੀਂ ਮੈਂ ਖੇਤਾਂ 'ਚ ਬਹਿ ਕੇ ਹੀ ਪਾਣੀ ਆਪਣਾ ਕੰਟਰੋਲ ਕਰਾਂ, ਮੈਂ ਕਿਤੇ ਵੀ ਹੋਵਾਂ ਉੱਥੇ ਉਹ ਆਪਣੀ ਮੋਟਰ ਚਲਾ ਸਕਦਾ। ਮੈਨੂੰ ਪਤਾ ਹੁੰਦਾ ਕਿ ਮੇਰੇ ਖੇਤ ਇੰਨੀ ਦੇਰ 'ਚ ਪਾਣੀ ਇੰਨੇ ਖੇਤ ਦਾ ਪੂਰਾ ਹੋ ਜਾਏਗਾ। ਉਸ ਟਾਈਮ 'ਤੇ ਆ ਕੇ ਮੈਂ ਆਪਣੇ ਖੇਤ ਦਾ ਪਾਣੀ ਚੈੱਕ ਕਰ ਲੈਂਦਾ। ਜੇ ਮੈਨੂੰ ਕੋਈ ਕਸਰ ਲੱਗਦੀ ਹੈ ਕਿ ਘੱਟ ਵੱਧ ਹੋਏਗੀ, ਤਾਂ ਉਸ ਹਿਸਾਬ ਨਾਲ ਅਗਰ ਮੈਂ ਨਹੀਂ ਵੀ ਹੋਵਾਂ ਤਾਂ ਮੈਂ ਆਪਣੇ ਮੋਬਾਈਲ ਨਾਲ ਹੀ ਆਪਣੀ ਮੋਟਰ ਨੂੰ ਕੰਟਰੋਲ ਕਰਕੇ ਲਿਮਟਿਡ ਪਾਣੀ ਯੂਜ਼ ਕਰਦਾ। ਇਹ ਨਹੀਂ ਕਿ ਮੋਟਰ ਚੱਲਦੀ ਹੈ ਤਾਂ ਚੱਲਦੀ ਰਹਿ ਗਈ, ਬੰਦ ਕਰਨ ਨਹੀਂ ਆਇਆ ਤਾਂ ਰਹਿ ਗਈ ਮੋਟਰ ਬ ਚੱਲਦੀ, ਇਹ ਚੀਜ਼ ਨਹੀਂ ਹੈ।
ਰਜੇਸ਼ ਸੈਣੀ ਜੀ ਵੱਲੋਂ ਆਪਣੇ ਖੇਤਾਂ ਦੇ ਵਿੱਚ ਪਰਾਲੀ ਦਾ ਜਿਹੜਾ ਮੁਕੰਮਲ ਪ੍ਰਬੰਧਨ ਕਰਕੇ ਜਿੱਥੇ ਇੱਕ ਬਹੁਤ ਵਧੀਆ ਉਦਾਹਰਨ ਪੇਸ਼ ਕੀਤੀ ਹੈ, ਇਹਨਾਂ ਨੇ ਆਪਣੇ ਖੇਤੀ ਖਰਚਿਆਂ ਨੂੰ ਵੀ ਘਟਾਇਆ ਹੈ।
ਜਿੱਥੇ ਤੱਕ ਐਨਵਾਇਰਮੈਂਟ ਦੀ ਹੈ, ਮੈਂ ਪਹਿਲਾਂ ਵੀ ਕਿਹਾ ਕਿ ਐਨਵਾਇਰਮੈਂਟ ਨੂੰ ਸੁਧਾਰ, ਪੰਜਾਬ 'ਚ ਇਹੋ ਹੀ ਗੱਲ ਚੱਲਦੀ ਹੈ ਕਿ ਜੀ ਜ਼ਿਮੀਂਦਾਰ ਜਿਹੜਾ ਪਰਾਲੀ ਨੂੰ ਅੱਗ ਲਗਾਉਂਦਾ, ਖੇਤਾਂ 'ਚ ਅੱਗ ਲੱਗਦੀ, ਇਸ ਕਰਕੇ ਐਨਵਾਇਰਮੈਂਟ ਖਰਾਬ ਹੋ ਰਿਹਾ ਹੈਗਾ ਆ। ਅਤੇ ਇਹਦਾ ਬਹੁਤ ਸੌਖਾ ਤਰੀਕਾ ਹੈਗਾ, ਕੋਈ ਔਖਾ ਨਹੀਂ ਹੈ, ਸਿਰਫ ਆਪਣਾ ਮਾਈਂਡਸੈਟ ਚੇਂਜ ਕਰਨ ਦੀ ਲੋੜ ਹੈ। ਅਸੀਂ ਆਪਣੇ ਜੋ ਵੀ ਰੈਸੀਡਿਊਜ਼ ਹੈਗੇ ਆ, ਉਹਨਾਂ ਨੂੰ ਅਸੀਂ ਖੇਤਾਂ ਵਿੱਚ ਮਿਲਾ ਕੇ ਡੀਕੰਪੋਜ਼ਰ ਅਪਲਾਈ ਕਰਕੇ ਅਤੇ ਸੰਭਾਲ ਸਕਦੇ ਆ। ਅਗਰ ਅਸੀਂ ਚਾਹੁੰਦੇ ਕਿ ਖੇਤਾਂ ਵਿੱਚ ਨਾ ਵੀ ਮਿਲਾਈਏ ਤਾਂ ਅਸੀਂ ਉਹਨੂੰ ਇੱਕ ਪਿਟ ਮੈਥਡ ਦੇ ਨਾਲ ਵੀ ਬਣਾ ਸਕਦੇ ਹਾਂ। ਪਿਟ ਮੈਥਡ 'ਚ ਅਸੀਂ ਆਪਣੀ ਸਾਰੀ ਜਿਹੜੀ ਪਰਾਲੀ ਆ ਉੱਥੇ ਇਕੱਠੀ ਕਰਕੇ ਉਹਦੇ 'ਤੇ ਡੀਕੰਪੋਜ਼ਰ ਪਾ ਕੇ ਅਤੇ ਉਹਨੂੰ ਬਹੁਤ ਛੇਤੀ ਗਲਾ ਕੇ ਅਤੇ ਉਹਦੀ ਖਾਦ ਤਿਆਰ ਕੀਤੀ ਜਾ ਸਕਦੀ ਹੈ। ਈਵਨ ਇੱਕ ਮੇਰੇ ਫਰੈਂਡ ਨੂੰ ਮੈਂ ਸੁਜੈਸਟ ਕੀਤਾ ਸੀ, ਉਹਨੇ ਗੋਹੇ ਦੇ ਉੱਪਰ ਵੀ ਡੀਕੰਪੋਜ਼ਰ ਪਾ ਕੇ ਕੀਤਾ ਹੈ, ਤਿਆਰ ਕੀਤੀ ਹੈ, ਬਹੁਤ ਅੱਛਾ ਉਹਦਾ ਰਿਜ਼ਲਟ ਮਿਲਿਆ। ਗੋਹਾ ਜਿਹੜਾ ਤਕਰੀਬਨ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਬਿਲਕੁਲ ਗਲ ਕੇ ਤਿਆਰ ਹੋ ਗਿਆ। ਜਿਹੜਾ ਨਾਰਮਲੀ ਅਸੀਂ ਜਿਹੜੀ ਰੂੜੀ ਕਹਿੰਦੇ ਆ, ਸਾਲ ਡੇਢ ਸਾਲ ਪੁਰਾਣੀ ਰੂੜੀ ਹੋ ਗਈ ਹੈ, ਗਲ ਕੇ ਤਿਆਰ ਹੈ, ਉਹੀ ਚੀਜ਼ ਸਾਨੂੰ ਤਿੰਨਾਂ ਮਹੀਨਿਆਂ 'ਚ ਡੀਕੰਪੋਜ਼ਰ ਦੀ ਮਦਦ ਦੇ ਨਾਲ ਬਿਲਕੁਲ ਤਿਆਰ ਮਿਲੀ ਸੀਗੀ। ਜਿੱਥੇ ਤੱਕ ਗੱਲ ਹੈਗੀ ਆ ਕਿ ਜੈਵਿਕ ਦੀ, ਕਿਉਂਕਿ ਸਾਡੇ ਪ੍ਰਧਾਨ ਮੰਤਰੀ ਨੇ ਵੀ ਕਿਹਾ ਕਿ ਅਸੀਂ ਜੈਵਿਕ ਵਾਲੇ ਸਾਈਡ ਨੂੰ ਜਾਈਏ, ਕੈਮੀਕਲ ਦੀ ਵਰਤੋਂ ਘੱਟ ਕਰੀਏ, ਅਤੇ ਮੇਰਾ ਇੱਕ ਆਪਣਾ ਜਿਹੜਾ ਐਕਸਪੀਰੀਅੰਸ ਹੈਗਾ, ਮੈਂ ਤਾਂ ਇਹੀ ਦੇਖ ਰਿਹਾ ਕਿ ਅਗਰ ਮੈਂ ਡੀਕੰਪੋਜ਼ਰ ਵਰਕ ਕਰ ਰਿਹਾ ਅਤੇ ਡੀਕੰਪੋਜ਼ਰ ਨਾਲ ਜਿੱਦਾਂ ਜਿੱਦਾਂ ਮੇਰੀ ਖੇਤਾਂ 'ਚ ਪਰਾਲੀ ਗਲ ਰਹੀ ਹੈ, ਜਿੱਦਾਂ ਜਿੱਦਾਂ ਟਾਈਮ ਦੇ ਨਾਲ ਮੇਰੇ ਔਰਗੈਨਿਕ ਕਾਰਬਨ ਵੱਧ ਰਹੀ ਹੈ, ਅਤੇ ਮੇਰੀ ਉੱਦਾਂ ਉੱਦਾਂ ਜਿਹੜੀ ਹੈਗੀ ਹੈ ਕੈਮੀਕਲ ਇਨਪੁਟਸ ਜਿਹੜੀ ਹੈ ਘੱਟ ਰਹੀ ਹੈ। ਅਤੇ ਜੈਵਿਕ ਦਾ ਜਿਹੜਾ ਇੱਕ ਮੇਨ ਬੇਸ ਕੀ ਹੈਗਾ ਕਿ ਅਸੀਂ ਕੈਮੀਕਲ ਇਨਪੁਟਸ ਜਿਹੜੇ ਆ ਉਹ ਘੱਟ ਕਰ ਦੇਣੇ, ਕੈਮੀਕਲ ਨਾ ਯੂਜ਼ ਕਰਕੇ ਅਸੀਂ ਨੈਚੁਰਲ ਤਰੀਕੇ ਨਾਲ ਜਿਹੜੇ ਹੈਗੇ ਆ ਉਹ ਖੇਤੀ ਕਰੀਏ। ਅਤੇ ਇਹ ਵੀ ਇੱਕ ਸਿੰਪਲ ਤਰੀਕਾ ਜਿਹਦੇ 'ਚ ਅਸੀਂ ਕਿਸੇ ਫੋਰਸ ਨਾ ਕਰਦੇ ਹੋਏ ਇੱਕ ਨੋਰਮਲ ਰੂਟੀਨ 'ਚ ਵਰਕ ਕਰਦੇ ਹੋਏ ਵੀ ਅਸੀਂ ਆਪਣੇ ਖੇਤ ਨੂੰ ਜਿਹੜਾ ਜੈਵਿਕ 'ਚ ਕਨਵਰਟ ਕਰ ਸਕਦੇ ਆ ਕਿ ਤੁਸੀਂ ਪਰਾਲੀ ਅਤੇ ਰੈਸੀਡਿਊ ਜਿਹੜਾ ਵੀ ਹੈ, ਜ਼ਰੂਰੀ ਨਹੀਂ ਪਰਾਲੀ, ਚਾਹੇ ਉਹ ਤੁਹਾਡੀ ਗੰਨੇ ਦੀ ਖੋਰੀ ਹੈ, ਚਾਹੇ ਤੁਹਾਡੀ ਸਬਜ਼ੀਆਂ ਹੈਗੀਆਂ ਉਹਦਾ ਰੈਸੀਡਿਊ ਹੈ, ਜਿਹੜੀ ਵੀ ਚੀਜ਼ ਹੈ ਉਹਨੂੰ ਆਪਣੇ ਖੇਤਾਂ ਵਿੱਚ ਹੀ ਮਿਲਾਉਂਦੇ ਜਾਓ। ਮੈਕਸੀਮਮ ਮੈਂ ਫੀਲ ਕਰ ਰਿਹਾ ਕਿ ਚਾਰ ਤੋਂ ਪੰਜ ਸਾਲ ਲੱਗਣਗੇ, ਤੁਹਾਡੀ ਈਲਡ ਵੀ ਘੱਟ ਨਹੀਂ ਹੋਏਗੀ, ਤੁਹਾਨੂੰ ਕੋਈ ਆਪਣੇ ਫਸਲ ਦੀ 'ਚ ਕੋਈ ਨੁਕਸਾਨ ਵੀ ਨਹੀਂ ਹੋਏਗਾ, ਇਨਕਮ ਵੀ ਘੱਟ ਨਹੀਂ ਹੋਏਗੀ। ਪਰ ਇਹ ਹੈ ਕਿ ਚਾਰ ਪੰਜ ਮੈਕਸੀਮਮ ਪੰਜ ਸਾਲ ਲੱਗਣਗੇ, ਤੁਹਾਡੇ ਖੇਤ ਜਿਹੜੇ ਹੈਗੇ ਆ ਉਹਨਾਂ ਦੀ ਔਰਗੈਨਿਕ ਕਾਰਬਨ ਜਿਹੜੀ ਇੰਨੀ ਕੁ ਰੇਜ਼ ਹੋ ਜਾਏਗੀ ਅਤੇ ਖੇਤ ਦੀ ਦੀ ਮਾਈਕਰੋਬਸ ਇੰਨੇ ਜ਼ਿਆਦਾ ਰੇਜ਼ ਹੋ ਜਾਣਗੇ ਕਿ ਉਸ ਲਈ ਫਿਰ ਸਾਡੀ ਜਿਹੜੀ ਹੈ ਕੈਮੀਕਲ ਇਨਪੁਟ ਜਿਹੜੀ ਹੈ ਉਹ ਆਪਣੇ ਆਪ ਹੀ ਘੱਟ ਜਾਏਗੀ, ਕਿਉਂਕਿ ਹਰ ਜ਼ਿਮੀਂਦਾਰ ਜਾਣਦਾ ਕਿ ਲੋੜ ਤੋਂ ਵੱਧ ਅਗਰ ਅਸੀਂ ਕੈਮੀਕਲ ਪਾਈਏ, ਯੂਰੀਆ ਡਾਇਆ ਪਾਈਏ, ਤਾਂ ਉਹਦਾ ਸਾਨੂੰ ਉਲਟਾ ਅਸਰ ਮਿਲਦਾ ਹੀ ਮਿਲਦਾ ਹੈ। ਜਿੱਦਾਂ ਕਿ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਕਿਹਾ ਹੈਗਾ ਕਿ ਅਸੀਂ ਆਪਣੀ ਜਿਹੜੀ ਐਗਰੀਕਲਚਰ ਇਨਕਮ ਆ ਉਹ ਸਹਾਇਕ ਕਿੱਤਿਆਂ ਦੇ ਦੁਆਰਾ ਹੀ ਇੰਪਰੂਵ ਕਰ ਸਕਦੇ, ਵਧਾ ਸਕਦੇ ਹਾਂ। ਅਤੇ ਇਹਦੇ ਵਾਸਤੇ ਮੇਰੇ ਕੋਲ ਨਿੰਬੂਆਂ ਦੇ ਬੂਟੇ ਸੀਗੇ, ਮੈਂ ਉਹਦੇ ਨਿੰਬੂ ਦਾ ਸਕੁਐਸ਼ ਬਣਾ ਕੇ ਅਤੇ ਨਾਲ ਅਚਾਰ ਬਣਾ ਕੇ ਉਹ ਆਪਣੇ ਕਿਸਾਨ ਹੱਟ 'ਤੇ ਵੇਚਦਾ ਸੀਗਾ, ਉੱਥੇ ਸੇਲ ਹੁੰਦੀ ਸੀਗੀ। ਅਤੇ ਇੱਕ ਤਰ੍ਹਾਂ ਦਾ ਮੇਰਾ ਸਹਾਇਕ ਕਿੱਤਾ ਸੀਗਾ, ਜਿਹ 'ਚ ਇਹ ਸੀਗਾ ਕਿ ਥੋੜ੍ਹੇ ਜਿਹੇ ਜਿਹੜੇ ਮੇਰੇ ਕੋਲ ਸੀਗੇ ਕੋਈ ਚਾਲੀ ਪੰਜਾਹ ਬੂਟੇ ਨਿੰਬੂਆਂ ਦੇ ਸੀਗੇ, ਉਹਨਾਂ 'ਚੋਂ ਜਿਹੜੇ ਨਿੰਬੂ ਆਉਂਦੇ ਸੀਗੇ ਉਹਨੂੰ ਬਜਾਏ ਮੈਂ ਮੰਡੀ 'ਚ ਸਿੰਪਲ ਨਿੰਬੂ ਵੇਚਣ ਦੀ ਬਜਾਏ ਉਹਦੀ ਮੈਂ ਸਕੁਐਸ਼ ਬਣਾ ਕੇ ਅਤੇ ਉਹਦੇ 'ਚੋਂ ਮੈਂ ਅੱਛੀ ਇਨਕਮ ਜਨਰੇਟ ਕਰ ਲੈਂਦਾ ਸੀਗਾ, ਉਹਦੇ 'ਚੋਂ ਮੈਨੂੰ ਇੱਕ ਐਕਸਟਰਾ ਇਨਕਮ ਮਿਲ ਜਾਂਦੀ ਸੀਗੀ। ਅਤੇ ਇਸੇ ਤਰੀਕੇ ਨਾਲ ਮੈਂ ਕਹਿ ਸਕਦਾ ਕਿ ਹਰ ਜ਼ਿਮੀਂਦਾਰ ਆਪਣੇ ਖੇਤ ਦੇ ਹਿਸਾਬ ਨਾਲ, ਆਪਣੇ ਜਗ੍ਹਾ ਦੇ ਹਿਸਾਬ ਨਾਲ ਜਿਹੜਾ ਵੀ ਸਹਾਇਕ ਕਿੱਤਾ ਕਰ ਸਕਦਾ ਹੈ, ਚਾਹੇ ਉਹ ਡੇਅਰੀ ਫਾਰਮਿੰਗ ਆ ਜਾਏ, ਚਾਹੇ ਪੋਲਟਰੀ ਆ ਜਾਏ, ਅਗਰ ਉਹਨਾਂ ਕੋਲ ਪਾਣੀ ਹੈਗਾ ਆ ਤਾਂ ਮੱਛਲੀ ਪਾਲਣ 'ਚ ਵੀ ਜਾ ਸਕਦੇ ਆ ਜਾਂ ਪਿਗਰੀ ਸਾਈਡ ਕੀਤਾ ਜਾ ਸਕਦਾ ਆ। ਹੋਰ ਵੀ ਇਸ ਤਰੀਕੇ ਨਾਲ ਹੋਰ ਸਹਾਇਕ ਕਿੱਤੇ ਹੈਗੇ ਆ। ਤੁਸੀਂ ਅਗਰ ਔਰਗੈਨਿਕ 'ਚ ਕਰ ਰਹੇ ਹੋ ਤਾਂ ਔਰਗੈਨਿਕ ਦੀ ਜਿਹੜੀ ਤੁਹਾਡੀ ਈਲਡ ਹੈਗੀ, ਜਿਹੜੀ ਵੀ ਤੁਹਾਡੀ ਜਿੰਸ ਹੈਗੀ ਆ, ਉਹਨੂੰ ਤੁਸੀਂ ਪ੍ਰੋਸੈਸ ਕਰ ਸਕਦੇ ਹੋ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਸਾਡੇ ਜਿਹੜੇ ਔਰਗੈਨਿਕ ਹੈਗੇ ਨਾਲ ਦੇ ਜ਼ਿਮੀਂਦਾਰ ਦੋਸਤ ਜਿਨ੍ਹਾਂ ਦੀ ਔਰਗੈਨਿਕ ਕਣਕ ਹੈ, ਉਹ ਕਣਕ ਨੂੰ ਪਸਾ ਕੇ ਉਹਦਾ ਆਟਾ ਬਣਾ ਕੇ ਜਿਹੜਾ ਵੇਚਦੇ ਆ, ਤਾਂ ਉਹ ਵੀ ਇੱਕ ਸਾਡੇ ਪ੍ਰੋਸੈਸਿੰਗ 'ਚ ਆ ਗਈ। ਆਟਾ ਜਿਹੜਾ ਉਹ ਕਣਕ ਨਾਲੋਂ ਮਹਿੰਗਾ ਵਿਕਦਾ ਅਤੇ ਸਿਰਫ ਇੱਕ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਅੱਛੀ ਤਰੀਕੇ ਨਾਲ ਉਹਨੂੰ, ਮੇਰੇ ਫਰੈਂਡ ਜਿਹੜੇ ਆ ਉਹ ਤਾਂ ਉਹਨਾਂ ਨੇ ਠੰਡੀ ਚੱਕੀ ਲਾਈ ਹੋਈ ਆ, ਉਹਦੇ 'ਚ ਸਲੋ ਪਸਾਈ ਹੁੰਦੀ ਆ। ਉਹਨਾਂ ਇਹ ਹੈ ਕਿ ਉਹਦੀ ਗੁਣਵੱਤਾ ਜਿਹੜੀ ਹੈਗੀ, ਕੁਆਲਿਟੀ ਜਿਹੜੀ ਹੈ ਮੇਨਟੇਨ ਰਹਿੰਦੀ ਹੈ ਕਣਕ ਦੀ, ਅਤੇ ਉਹ ਜਿਹੜਾ ਆਟਾ ਹੈਗਾ ਉਹ ਅੱਛੇ ਰੇਟ 'ਤੇ ਵਿਕਦਾ। ਇਸੇ ਤਰੀਕੇ ਨਾਲ ਕੁਛ ਫਰੈਂਡਸ ਮੇਰੇ ਜਿਹੜੇ ਹੈਗੇ ਉਹ ਇਸ ਆਪਣੇ ਸਰ੍ਹੋਂ ਲਗਾਉਂਦੇ ਆ, ਉਹ ਵੀ ਸਰ੍ਹੋਂ ਜਿਹੜੀ ਹੈ ਡਾਇਰੈਕਟ ਮਾਰਕੀਟਿੰਗ ਨਹੀਂ ਕਰਦੇ ਆ, ਸਰ੍ਹੋਂ ਦਾ ਤੇਲ ਕੱਢ ਕੇ, ਠੰਡੇ ਕੋਲੋਂ ਦਾ ਤੇਲ ਕੱਢ ਕੇ ਤੇਲ ਜਿਹੜਾ ਹੈਗਾ ਹੱਟ 'ਤੇ ਵੇਚਦੇ ਆ, ਅਤੇ ਉਹਨਾਂ ਉਹਨਾਂ ਨੂੰ ਜਿਹੜੀ ਹੈਗੀ ਆ ਐਕਸਟਰਾ ਇਨਕਮ ਜਨਰੇਟ ਹੋ ਜਾਂਦੀ ਹੈ। ਇਸ ਤਰੀਕੇ ਨਾਲ ਹੀ ਅਸੀਂ ਇੱਕ ਸਹਾਇਕ ਕਿੱਤਾ ਸਿਰਫ ਇਹ ਨਹੀਂ ਕਹਿ ਸਕਦੇ ਕਿ ਡੇਅਰੀ ਪਾਲਣ ਜਾਂ ਮੁਰਗੀ ਪਾਲਣ ਜਾਂ ਕੁਛ ਹੋਰ ਚੀਜ਼ ਜਿਹੜਾ ਉਹ ਹੀ ਹੈ। ਤੁਸੀਂ ਆਪਣੀ ਜਿਹੜੀ ਜਿੰਸ ਹੈਗੀ ਹੈ, ਜਿਹੜੀ ਆਪਣੇ ਖੇਤਾਂ ਦੀ ਚੀਜ਼ ਹੈ, ਚਾਹੇ ਕਣਕ ਹੋ ਗਿਆ, ਝੋਨਾ ਹੋ ਗਿਆ, ਕਮਾਦ ਹੋ ਗਿਆ, ਉਹਨਾਂ ਨੂੰ ਪ੍ਰੋਸੈਸ ਕਰ ਸਕਦੇ ਹੋ। ਜਿਹੜੀ ਚੀਜ਼ ਤੁਹਾਨੂੰ ਸਹੀ ਲੱਗਦੀ ਹੈ ਕਿ ਤੁਸੀਂ ਆਸਾਨੀ ਨਾਲ ਕਰ ਸਕਦੇ ਹੋ ਪ੍ਰੋਸੈਸ, ਉਸ ਤਰੀਕੇ ਨਾਲ ਪ੍ਰੋਸੈਸ ਕਰਕੇ ਉਹਨੂੰ ਤੁਸੀਂ ਮਾਰਕੀਟਿੰਗ ਕਰੋ, ਉਹਨਾਂ ਜਿਹੜੀ ਇਨਕਮ ਜਨਰੇਟ ਹੋਏਗੀ ਉਹ ਨਾਰਮਲ ਮੰਡੀਕਰਨ ਨਾਲੋਂ ਜ਼ਿਆਦਾ ਇਨਕਮ ਮਿਲ ਜਾਏਗੀ। ਤਾਂ ਉਹੀ ਇੱਕ ਜਿਹੜੀ ਹੈਗੀ ਆ ਸਾਡਾ ਸਹਾਇਕ ਕਿੱਤਾ ਅਸੀਂ ਕਹਿ ਸਕਦੇ ਉਹਨੂੰ, ਤਾਂ ਉਨਾ ਹੀ ਅਸੀਂ ਆਪਣੀ ਜਿਹੜੀ ਹੈਗੀ ਆ ਉਨੇ ਏਰੀਆ ਦੀ ਇਨਕਮ ਨੂੰ ਜਿਹੜਾ ਹੈਗਾ ਉਹ ਵਧਾ ਸਕਦੇ ਹਾਂ। ਮੈਂ ਸਾਰੇ ਕਿਸਾਨਾਂ ਨੂੰ ਇਹੋ ਹੀ ਕਹਿਣਾ ਚਾਹੁੰਦਾ ਹਾਂ ਕਿ ਬਜਾਏ ਆਪਣੇ ਖੇਤਾਂ 'ਚ ਜਿਹੜੀ ਰੈਸੀਡਿਊ ਹੈ, ਕਿਉਂਕਿ ਮੇਰੇ ਐਕਸਪੀਰੀਅੰਸ ਨੇ ਇਹੋ ਹੀ ਦੱਸਿਆ, ਮੇਰੇ ਜਿਹੜੇ ਰੈਸੀਡਿਊ ਸੀਗੀ ਉਹਦੀ ਜਦੋਂ ਲੈਬੋਰਟਰੀ ਟੈਸਟ ਹੋਈ ਹੈ, ਇਹੋ ਹੀ ਮੈਨੂੰ ਪਤਾ ਲੱਗਾ ਹੈ ਕਿ ਜਿਹੜੇ ਵੀ ਅਸੀਂ ਖਾਦ ਇਨਪੁਟ ਵਗੈਰਾ ਪਾਉਂਦੇ ਆ ਖੇਤਾਂ 'ਚ, ਉਹਦਾ ਅੱਧਾ ਪੋਰਸ਼ਨ ਜਿਹੜਾ ਹੈਗਾ ਉਹ ਬੂਟਿਆਂ ਦੇ ਵਿੱਚ ਹੀ ਰਹਿ ਜਾਂਦਾ ਆ। ਤਾਂ ਉਹੀ ਚੀਜ਼ ਜੇ ਅਸੀਂ ਖੇਤਾਂ ਦੇ ਵਿੱਚ ਹੀ ਦੁਬਾਰਾ ਰਹਿਣ ਦਈਏ, ਮਿਲਾ ਦਈਏ, ਤਾਂ ਉਹੀ ਸਾਡੀ ਖਾਦ ਜਿਹੜੀ ਹੈਗੀ ਆ ਮੁੜ ਕੇ ਅਗਲੀ ਫਸਲ ਨੂੰ ਲੱਗ ਸਕਦੀ ਹੈ ਅਤੇ ਇਸ ਤਰੀਕੇ ਨਾਲ ਸਾਡੀ ਜਿਹੜੀ ਹੈ ਕੈਮੀਕਲ ਖਾਦ ਦੀ ਇਨਪੁਟਸ ਜਿਹੜੀ ਘੱਟ ਸਕਦੀ ਹੈ। ਅਤੇ ਮੈਂ ਇਹੋ ਹੀ ਕਹਾਂਗਾ ਸਾਰੇ ਆਪਣੇ ਕਿਸਾਨ ਵੀਰਾਂ ਨੂੰ ਕਿ ਆਪਣੀ ਜਿੰਨੇ ਵੀ ਖੇਤਾਂ ਦੀ ਰੈਸੀਡਿਊਜ਼ ਹੈਗੀ ਆ, ਉਹਨੂੰ ਖੇਤਾਂ ਤੋਂ ਬਾਹਰ ਕੱਢਣ ਦੇ ਬਜਾਏ, ਉਹਨੂੰ ਅੱਗ ਲਗਾਉਣ ਦੇ ਬਜਾਏ ਆਪਣੇ ਖੇਤਾਂ ਦੇ ਵਿੱਚ ਮਿਲਾਓ, ਆਪਣੀ ਜ਼ਮੀਨ ਦੀ ਹੈਲਥ ਨੂੰ ਇੰਪਰੂਵ ਕਰੋ ਅਤੇ ਆਪਣੇ ਜਿਹੜੇ ਆ ਖਰਚੇ ਜਿਹੜੇ ਹੈਗੇ ਆ ਉਹ ਤੁਹਾਡੇ ਕੈਮੀਕਲ ਦੇ ਖਰਚੇ ਜਿਹੜੇ ਹੈਗੇ ਆ ਉਹ ਤੁਹਾਡੇ ਘੱਟ ਜਾਣਗੇ, ਤਾਂ ਉਹੀ ਸਾਡੀ ਜਿਹੜੀ ਬਚਤ ਹੋਏਗੀ, ਉਹੀ ਇੱਕ ਤਰ੍ਹਾਂ ਦੀ ਸਾਡੀ ਇਨਕਮ ਹੈਗੀ ਹੈ। ਇਸੇ ਤਰੀਕੇ ਨਾਲ ਅਸੀਂ ਆਪਣੀ ਇਨਕਮ ਨੂੰ ਰੇਸ ਕਰ ਸਕਦੇ ਆ। ਬਾਕੀ ਜਿੱਦਾਂ ਜਿੱਦਾਂ ਸਾਡੀ ਇੰਪਰੂਵਮੈਂਟ ਹੁੰਦੀ ਜਾਏਗੀ, ਸੋਇਲ ਦੀ ਹੈਲਥ ਵੱਧਦੀ ਜਾਏਗੀ, ਉੱਦਾਂ ਉੱਦਾਂ ਜਿਹੜੇ ਝਾੜ 'ਚ ਵੀ ਸਾਡੀ ਇੰਪਰੂਵਮੈਂਟ ਆਉਂਦੀ ਜਾਏਗੀ, ਸਾਡੀ ਝਾੜ ਵੀ ਉਨੇ ਵਧਣਗੇ। ਤਾਂ ਉਹ ਇਸ ਤਰੀਕੇ ਨਾਲ ਅਸੀਂ ਝਾੜ ਵੀ ਵਧਾ ਸਕਦੇ ਹਾਂ ਅਤੇ ਨਾਲ ਆਪਣੀ ਸੋਇਲ ਦੀ ਇੰਪਰੂਵਮੈਂਟ ਵੀ ਕਰ ਸਕਦੇ ਹਾਂ ਅਤੇ ਨਾਲ ਆਪਣੀ ਬਚਤ ਕਰਕੇ ਆਪਣੀ ਇਨਕਮ ਵੀ ਵਧਾ ਸਕਦੇ ਹਾਂ।
माननीय प्रधानमंत्री श्री नरेंद्र मोदी जी के दूरदर्शी नेतृत्व में पिछले नौ सालों में कृषि एवं इससे जुड़े क्षेत्रों को आधुनिक बनाने और किसानों को सशक्त एवं आत्मनिर्भर बनाने के लिए कई महत्वपूर्ण कदम उठाए गए हैं। साल दो हज़ार तेरह चौदह में जहां कृषि बजट केवल इक्कीस हजार नौ सौ तैंतीस करोड़ रुपए था, वहीं साल दो हज़ार बाईस तेईस में इसे बढ़ाकर एक लाख चौबीस हजार करोड़ रुपए कर दिया गया। तभी तो साल दो हज़ार तेरह चौदह में जहां खाद्यान्न उत्पादन दो सौ पैंसठ दशमलव शून्य पांच मिलियन टन था, वहीं साल दो हज़ार बाईस तेईस में यह बढ़कर तीन सौ तीस दशमलव पांच तीन मिलियन टन हो गया। वहीं साल दो हज़ार तेरह चौदह में बागवानी फसलों का उत्पादन जहां दो सौ अस्सी मिलियन टन था, वहीं साल दो हज़ार बाईस तेईस में यह बढ़कर तीन सौ पचास दशमलव आठ सात मिलियन टन हो गया। किसानों को कृषि संबंधी जरूरतों के लिए पीएम किसान सम्मान निधि योजना लागू की गई।
प्रधानमंत्री जो सम्मान निधि आती है ना, वो डायरेक्ट खाते में आती है, उसमें कोई दिक्कत नहीं, कोई व्यवधान नहीं। और फिर उसको निकाल के हम बाजरा को बीज ले आते हैं, गेहूं को बीज ले आते हैं, सरसों को बीज ले आते हैं। बातें हमारे जो खेल चल तो बढ़िया।
पीएम किसान सम्मान निधि द्वारा अब तक ग्यारह करोड़ पात्र किसानों को दो लाख साठ हजार करोड़ रुपए से अधिक की धनराशि भेजी जा चुकी है। किसानों को प्राकृतिक आपदा और बेमौसम बारिश से होने वाले फसल नुकसान से बचाने के लिए प्रधानमंत्री फसल बीमा योजना की शुरुआत की गई।
हमने अठारह सौ रुपये प्रीमियम भरा था। अधिक वर्षा होने की वजह से पूरी फसल खराब हो गई थी। उसका हमने इंश्योरेंस कंपनी को उनको सूचना दी और उनके प्रतिनिधि आके हमारे खेतों का निरीक्षण किया उन्होंने, और उसके बाद में फिर हमारा बीमा दो हज़ार बाईस में छिहत्तर हज़ार रुपये मुझे प्राप्त हुआ।
प्रधानमंत्री फसल बीमा योजना के तहत अब तक ग्यारह करोड़ पचास लाख से अधिक आवेदक किसानों को एक लाख पैंतीस हजार दो सौ अड़तालीस करोड़ रुपए से अधिक भुगतान किया जा चुका है। साल दो हज़ार चौदह के मुकाबले अब किसानों को दलहन, तिलहन और धान के उत्पादन लागत से डेढ़ गुना ज्यादा एमएसपी दिया जा रहा है। इस बढ़े हुए एमएसपी दर पर साल दो हज़ार बीस इक्कीस में दो लाख चवालीस हजार एक सौ उनसठ करोड़ रुपए मूल्य की गेहूं व चावल की रबी और खरीफ फसलों की रिकॉर्ड खरीदी की गई। इसके तहत नौ सौ इक्यानवे लाख मीट्रिक टन से ज्यादा गेहूं व धान की खरीद की गई, जिससे एक करोड़ पचहत्तर लाख से भी अधिक किसानों को फायदा हुआ। एग्री इंफ्रास्ट्रक्चर फंड के तहत एक लाख करोड़ रुपए की मदद से कृषि और इससे संबंधित बुनियादी ढांचों को विकसित किया जा रहा है।
ए I F के थ्रू हमको लोन मिला, जिससे ये मिल चल रही है। इस क्षेत्र में ऐसी और भी मिलें और भी प्रोजेक्ट हैं जो चल रहे हैं। ये सरकार का बहुत अच्छा इनिशिएटिव है, जिससे गांव में खुशहाली आ रही है।
चार सौ बारह लाख अड़सठ हजार से भी अधिक किसानों को नए किसान क्रेडिट कार्ड जारी किए गए। मिट्टी में पोषक तत्वों के अधिकतम उपयोग करने के लिए किसानों को सॉइल हेल्थ कार्ड जारी करने की शुरुआत की गई। विभिन्न चरणों में अब तक तेईस करोड़ से भी ज्यादा सॉइल हेल्थ कार्ड जारी किए जा चुके हैं। किसान की आय में बढ़ोतरी करने और पर्यावरण को स्वस्थ रखने के लिए परंपरागत कृषि विकास योजना को बढ़ावा दिया गया।
ये गंगा के किनारे जैविक खेती करना ये बहुत ही ज़रूरी जो सरकार का उपक्रम है। प्रदूषण फैलता है, उससे भी उसको राहत मिलती है और इस तरह से फसल भी अच्छी होती है और उसकी गुणवत्ता भी अच्छी होती है।
खेत स्तर पर जल उपयोग दक्षता बढ़ाने हेतु सूक्ष्म सिंचाई के प्रोत्साहन हेतु प्रति बूंद अधिक फसल योजना क्रियान्वित की जा रही है। नाबार्ड के साथ मिलकर दस हजार करोड़ रुपए का माइक्रो इरिगेशन फंड भी बनाया गया है। दस हजार नए एफपीओ का गठन किया गया है।
मैं एफपीओ का डायरेक्टर हूँ। मेरा एफपीओ पूरा हो गया है। तीन लाख दो हज़ार रुपया किसान का है शेयर होल्डर और तीन लाख दो हज़ार रुपया सरकार दी है। उससे हम लोग खाद बीज का दुकान किया हूँ।
किसानों को उनकी फसल का उचित मूल्य दिलाने के लिए देश भर की मंडियों को आपस में ई नाम प्लेटफॉर्म से जोड़ा जा रहा है। अब तक एक हजार से भी ज्यादा मंडियों को ई नाम प्लेटफॉर्म से जोड़ा जा चुका है। ग्रामीण स्तर पर रोजगार को बढ़ावा देने के लिए राष्ट्रीय मधुमक्खी पालन और शहद मिशन की शुरुआत की गई। देश को खाद्य तेल में आत्मनिर्भर बनाने के लिए राष्ट्रीय खाद्य तेल मिशन की शुरुआत की गई। इसके तहत ग्यारह हजार करोड़ रुपए से अधिक की धनराशि से मिशन का कार्य प्रगति पर है। संवेदनशील कृषि उत्पादों की आवाजाही के लिए किसान रेल चलाई जा रही है। बहुत शीघ्र खराब होने वाली फल, सब्जियों एवं अन्य बागवानी उत्पादों की आवाजाही को सुनिश्चित करने के लिए किसान रेल का संचालन होने से किसानों को लाभ हो रहा है। कृषि को आधुनिक बनाने के लिए स्मार्ट उपकरण उपलब्ध करवाए जा रहे हैं। इसके अलावा सिंचाई, कीटनाशकों और पोषक तत्वों के छिड़काव के लिए ड्रोन टेक्नोलॉजी को भी अपनाया जा रहा है।
ऐसी ही इच्छा शक्ति के साथ हमें आगे बढ़ना है। भारत की कृषि को और आधुनिक बनाना है, नई ऊंचाई पर पहुंचाना है।
कृषि में रिफॉर्म और ट्रांसफॉर्म के नौ साल, शानदार प्रदर्शन से उपलब्धियां बेमिसाल।